ਆ ਕੀ ਹੋਇਆ? ਆ ਕੀ ਹੋਇਆ? ਵਿੱਤ ਮੰਤਰੀ ਮਰ ਗਿਆ! ਵਿੱਤ ਮੰਤਰੀ ਮਰ ਗਿਆ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ!
NSQF Vocational Teacher Front Punjab, ਜਿਨ੍ਹਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਤਾਂ ਪ੍ਰਦਰਸ਼ਨਕਾਰੀਆਂ ਦਾ ਜ਼ਬਰਦਸਤ ਪ੍ਰਦਰਸ਼ਨ ਜੋ ਕਿ ਖ਼ਜ਼ਾਨਾ ਮੰਤਰੀ ਪੰਜਾਬ ਦੇ ਦਫ਼ਤਰ ਮੂਹਰੇ ਹੋਇਆ ਤੇ ਇਸ ਦਰਮਿਆਨ ਪੁਤਲਾ ਫੂਕ ਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਵਿੱਤ ਮੰਤਰੀ ਦੇ ਹਲਕਾ ਦਿੜਬਾ ਵਿਖੇ ਬਾਜ਼ਾਰ ਅੰਦਰ ਰੋਸ ਮਾਰਚ ਵੀ ਕੀਤਾ ਗਿਆ ਤੇ ਗੁੱਸੇ ਦੇ ਵਿੱਚ ਆਏ ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਜਲਦ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੱਧਰ ਤੇ ਪ੍ਰਦਰਸ਼ਨ ਹੋਵੇਗਾ। ਇਸ ਮੌਕੇ ਸੈਂਕੜੇ ਮਹਿਲਾਵਾਂ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ NSQF Vocational Teacher Front Punjab ਦੇ ਸੈਂਕੜੇ ਹੀ ਪ੍ਰਦਰਸ਼ਨਕਾਰੀ, ਜਿਨ੍ਹਾਂ ਵੱਲੋਂ ਕਾਲੇ ਕੱਪੜੇ ਪਾ ਕੇ ਰੋਸ ਜ਼ਾਹਰ ਕੀਤਾ ਗਿਆ ਤੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੀ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਰਕਾਰ ਦਾ ਜਲੂਸ ਕੱਢ ਦਿੱਤਾ ਜਾਵੇਗਾ। ਪਿਛਲੀਆਂ ਸਰਕਾਰਾਂ ਵਾਂਗ ਇਸ ਸਰਕਾਰ ਨੇ ਵੀ ਲੋਕਾਂ ਨੂੰ ਸੜਕਾਂ ਤੇ ਹੀ ਉਤਰਨ ਨੂੰ ਮਜਬੂਰ ਕਰ ਦਿੱਤਾ ਹੈ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮਾਨ ਸਰਕਾਰ ਝੂਠੀ ਸਰਕਾਰ ਹੈ, ਜਿਨ੍ਹਾਂ ਨੇ ਵੋਟਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਝੂਠ ਬੋਲੇ, ਸਰਕਾਰ ਬਣਾਈ ਤੇ ਹੁਣ ਲੋਕਾਂ ਨੂੰ ਮੀਟਿੰਗਾਂ ਦਾ ਸਮਾਂ ਦੇ ਕੇ ਮਿਲਦੇ ਹੀ ਨਹੀਂ, ਜਿਸ ਦਾ ਖਮਿਆਜ਼ਾ ਇਹਨਾਂ ਨੂੰ ਆਉਣ ਵਾਲੀਆਂ 2027 ਦੀਆਂ ਚੋਣਾਂ 'ਚ ਭੁਗਤਣਾ ਪਵੇਗਾ।
ਮੇਰਾ ਨਾਮ ਰਣਜੀਤ ਸਿੰਘ, ਜ਼ਿਲ੍ਹਾ ਨਵਾਂਸ਼ਹਿਰ ਪ੍ਰਧਾਨ। ਅੱਜ ਅਸੀਂ ਚੀਮਾ ਸਾਹਿਬ ਦੇ ਦਫ਼ਤਰ ਅੱਗੇ ਇਹਨਾਂ ਦਾ ਘਿਰਾਓ ਕਰਨ ਲਈ ਆਏ ਸੀਗੇ, ਠੀਕ ਹੈ ਜੀ। ਇਹਨਾਂ ਨੇ ਸਾਡੇ ਨਾਲ 20 ਅਪ੍ਰੈਲ ਨੂੰ ਮੀਟਿੰਗ ਕੀਤੀ ਸੀ। 20 ਅਪ੍ਰੈਲ ਤੋਂ ਬਾਅਦ ਸਾਨੂੰ 20 ਦਿਨ ਦਾ ਸਮਾਂ ਦਿੱਤਾ ਸੀਗਾ। ਉਹ ਤੁਸੀਂ ਦੇਖ ਲਓ ਵੀ 20 ਦਿਨਾਂ ਦਾ ਸਮਾਂ ਦੇ ਦੇ ਕੇ ਅੱਜ 4 ਮਹੀਨੇ ਸਾਡੇ ਲੰਘਾ ਦਿੱਤੇ ਇਹਨਾਂ ਨੇ। ਇਹਨਾਂ ਨੇ ਕਿਹਾ ਸੀਗਾ ਵੀ ਤੁਹਾਡਾ ਅਸੀਂ ਆਊਟਸੋਰਸਿੰਗ ਦਾ ਜਿਹੜਾ ਹੱਲ ਹੈਗਾ ਏ, ਉਹ 20 ਦਿਨਾਂ 'ਚ ਕਰਾਂਗੇ। ਵੀ ਤਕਰੀਬਨ 3.5 ਸਾਲ ਇਹ ਸਰਕਾਰ ਨੂੰ ਬਣੀ ਨੂੰ ਹੋ ਗਏ, ਹਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਸਿਰਫ ਮੀਟਿੰਗਾਂ ਤੇ ਮੀਟਿੰਗਾਂ। ਜਦੋਂ ਮੀਟਿੰਗ ਮਿਲ ਜਾਂਦੀ ਹੈ, ਉਸ ਤੋਂ ਬਾਅਦ ਆਸ਼ਵਾਸਨ ਮਿਲ ਜਾਂਦਾ ਹੈ ਜੀ 20 ਦਿਨ ਬਾਅਦ ਫੇਰ ਮਿਲਣਗੇ। ਇਹ ਸਾਡੀ 20 ਤਰੀਕ ਨੂੰ ਮੀਟਿੰਗ ਸੀਗੀ ਜੀ, ਫੇਰ ਸਮਾਂ ਦੇ ਦਿੱਤਾ ਸਾਨੂੰ, 29 ਤਰੀਕ ਦੀ ਸਾਡੀ ਮੀਟਿੰਗ ਕਰ ਦਿੱਤੀ ਹੈ। ਹੁਣ ਜੇ 29 ਤਰੀਕ ਨੂੰ ਸਾਡਾ ਕੋਈ ਹੱਲ ਨਹੀਂ ਕੱਢਦੇ ਮੀਟਿੰਗ ਦੇ ਵਿੱਚ, ਫਿਰ ਅਸੀਂ ਇਹ ਜਿਹੜਾ ਆਪਣਾ ਪ੍ਰਦਰਸ਼ਨ ਹੈਗਾ ਹੋਰ ਤਿੱਖਾ ਕਰਾਂਗੇ।
ਅੱਜ ਦਾ ਪੁਤਲਾ ਵੀ ਫੂਕਿਆ ਗਿਆ ਜੀ ਤੁਹਾਡਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਚੀਮਾ ਸਾਹਿਬ ਦਾ ਅਸੀਂ ਜਿਹੜਾ ਹੈਗਾ ਇਹ ਇਹਨਾਂ ਦਾ ਪੁਤਲਾ ਫੂਕਿਆ ਹੈਗਾ ਤੇ ਇਹ ਰੋਸ ਵਜੋਂ ਫੂਕਿਆ ਹੈਗਾ, ਕਿਉਂਕਿ ਅਸੀਂ ਕੋਈ ਵੱਖ-ਵੱਖ ਜਿਹੜੇ ਜ਼ਿਲ੍ਹਿਆਂ 'ਚੋਂ ਸਾਡੇ ਬੀਟੀ ਆਏ ਨੇ, ਕੋਈ ਇਹ ਰੋਸ ਵਜੋਂ ਹੀ ਆਏ ਨੇ, ਇੱਥੇ ਇਕੱਠੇ ਹੋਏ ਨੇ ਅੱਜ, ਇਹ ਤਾਂ ਜੋ ਸਾਡੀ ਜਿਹੜੀ ਮੰਗਾਂ ਹੈਗੀਆਂ ਉਹ ਮੰਨ ਸਕੇ ਸਰਕਾਰ।
ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਕਿਹੜੀਆਂ?
ਮੁੱਖ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ ਜੀ, ਤਨਖਾਹ ਵਾਧਾ ਹੈਗਾ ਜੀ, ਸਾਡੀ ਜੋਬ ਸੁਰੱਖਿਆ ਹੈਗੀ ਆ।
ਕੀ ਨਾਮ ਹੈ ਸਰ?
ਹਾਂਜੀ, ਮੈਂ ਵੋਕੇਸ਼ਨਲ ਟੀਚਰ ਰਣਜੀਤ ਸਿੰਘ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਜੋ ਅੱਜ ਦਾ ਤੁਹਾਡਾ ਪ੍ਰੋਟੈਸਟ ਹੈ, ਜੋ ਅੱਜ ਤੁਸੀਂ ਪ੍ਰੋਟੈਸਟ ਕੀਤਾ ਹੈਗਾ, ਤਾਂ ਕੀ ਪ੍ਰੋਟੈਸਟ ਕੀਤਾ ਔਰ ਤੁਹਾਡੇ ਕੀ ਮੰਗਾਂ ਹੈਗੀਆਂ ਨੇ?
ਅੱਜ ਅਸੀਂ ਜੀ ਐਨਐਸਕਿਊਐਫ ਫਰੰਟ ਵੱਲੋਂ ਸਰਕਾਰ ਦਾ ਅਸੀਂ ਅੱਜ ਵਿਰੋਧ ਕਰ ਰਹੇ ਹਾਂ ਜੀ। ਅਸੀਂ ਪਹਿਲਾਂ ਕਈ ਵਾਰੀ ਇਹਨਾਂ ਨੂੰ ਅਸੀਂ ਮਿਲ ਚੁੱਕੇ ਹਾਂ, ਇਹ ਮੀਟਿੰਗਾਂ ਦਿੰਦੇ ਆ, ਮੀਟਿੰਗਾਂ ਕਰਦੇ ਨਹੀਂ ਸਾਡੇ ਨਾਲ। ਸਾਡੀ ਮੰਗ ਇਹੀ ਹੈਗੀ ਵੀ ਜਿਹੜੀਆਂ ਆਊਟਸੋਰਸ ਕੰਪਨੀਆਂ, ਇਹਨਾਂ ਦੇ ਟੈਂਡਰ ਰੱਦ ਹੋਣੇ ਚਾਹੀਦੇ ਆ। ਜਿਹੜੀ ਇਹ ਨਵੀਂ ਸਕੀਮ ਲੈ ਕੇ ਆ ਰਹੇ, ਉਹ ਭਰਤੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਸਾਨੂੰ ਇਹ ਤਨਖਾਹ ਵਾਧਾ ਕਰਨ ਸਾਡਾ, ਸਾਨੂੰ ਆਪਣੇ ਮਹਿਕਮੇ ਦੇ ਵਿੱਚ ਮਰਜ ਕਰਨ ਜਾਂ ਕਿਸੇ ਸੁਸਾਇਟੀ ਦੇ ਅੰਡਰ ਲੈਣ ਜੀ ਇਹ।
ਜੋ ਅੱਜ ਦਾ ਤੁਹਾਡਾ ਪ੍ਰੋਟੈਸਟ ਹੈ, ਇਹਦੇ ਵਿੱਚ ਜਿਹੜਾ ਤੁਸੀਂ ਪੁਤਲਾ ਫੂਕਿਆ ਜੀ, ਉਹ ਕਿੰਨਾ ਕਿੰਨਾ ਦਾ ਪੁਤਲਾ ਫੂਕਿਆ?
ਅੱਜ ਅਸੀਂ ਪੁਤਲਾ ਫੂਕਿਆ ਜੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਜੀ।
ਤੇ ਹੁਣ ਤੁਹਾਡਾ ਕੀ ਅੱਗੇ ਦਾ ਸੰਘਰਸ਼ ਕੀ ਰਹੇਗਾ ਜੀ?
ਅੱਗੇ ਦਾ ਸੰਘਰਸ਼ ਇਹ ਹੈ ਜੀ, ਅਸੀਂ ਅਲੱਗ-ਅਲੱਗ ਹੋਰ ਜਥੇਬੰਦੀਆਂ ਨਾਲ ਵੀ ਰਾਬਤਾ ਕਾਇਮ ਕੀਤਾ। ਅਸੀਂ ਆਉਣ ਵਾਲੇ ਸਮੇਂ 'ਚ ਇਹ ਤੋਂ ਵੀ ਵੱਡਾ ਸੰਘਰਸ਼ ਕਰਾਂਗੇ ਜੀ।
ਤੇ ਕਿੰਨੇ ਕੁ ਤੁਹਾਡੇ ਸਾਥੀ ਅੱਜ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਆਏ ਹੈਗੇ ਨੇ?
ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚੋਂ ਸਾਥੀ ਆਏ ਨੇ ਜੀ, ਤਕਰੀਬਨ 1700 ਦੇ ਲਗਭਗ ਸਾਡੀ ਗਿਣਤੀ ਹੈਗੀ ਆ ਜੀ ਅੱਜ ਦੀ।
ਕਿੰਨੀ ਸੰਖਿਆ ਤੁਹਾਡੀ? ਇਹ ਜੇ ਤੁਹਾਡੀ ਕੋਈ ਸੁਣਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਤਾਂ ਕੀ ਅੱਗੇ ਦਾ ਸੰਘਰਸ਼ ਕੀ ਹੈ?
ਅੱਗੇ ਦਾ ਸਾਡਾ ਸੰਘਰਸ਼ ਲਗਾਤਾਰ ਜਾਰੀ ਰਹੂਗਾ ਜੀ, ਜਿੰਨਾ ਚਿਰ ਸਾਨੂੰ ਇਹ ਮਹਿਕਮੇ ਦੇ ਵਿੱਚ ਮਰਜ ਨਹੀਂ ਕਰਦੇ, ਸਾਡੀ ਤਨਖਾਹ ਵਾਧਾ ਨਹੀਂ ਕਰਦੇ, ਜਿਹੜੀਆਂ ਆਊਟਸੋਰਸ ਕੰਪਨੀਆਂ ਆ ਰਹੀਆਂ ਉਹਨਾਂ ਨੂੰ ਬਾਹਰ ਨਹੀਂ ਕੱਢਦੇ, ਓਨਾ ਤੱਕ ਅਸੀਂ ਕਰੋ ਜਾਂ ਮਰੋ ਵਾਲੀ ਨੀਤੀ ਅਪਣਾ ਕੇ ਰੱਖਾਂਗੇ ਮਰਦੇ ਦਮ ਤੱਕ।
ਚੀਮਾ ਸਾਹਿਬ ਦੇ ਦਫ਼ਤਰ ਪਹੁੰਚੇ ਹੈਗੇ ਹੋ, ਕਿੰਨਾ ਕੁ ਸਮਾਂ ਤੁਹਾਡਾ ਰੋਕਣ ਦਾ ਪ੍ਰਦਰਸ਼ਨ ਹੈ ਜੀ ਉੱਥੇ ਔਰ ਕੀ ਮਿਲਿਆ ਤੁਹਾਨੂੰ ਕੋਈ ਉੱਥੇ ਪ੍ਰਦਰਸ਼ਨ?
ਅੱਜ ਸਾਨੂੰ ਕੁਝ ਨਹੀਂ ਮਿਲਿਆ ਜੀ। ਅਸੀਂ ਗਲੀ ਗਲੀ ਦੇ ਵਿੱਚ ਇੱਥੇ ਜਲੂਸ ਕੱਢਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਕੱਢਾਂਗੇ, ਜਿੰਨਾ ਚਿਰ ਸਾਡੀ ਇਹ ਮੰਗ ਪੂਰੀ ਨਹੀਂ ਕਰਦੇ।
ਜੀ ਮੈਡਮ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਹੈ, ਮੈਂ ਐਨਐਸਕਿਊਐਫ ਦੀ ਬੀਟੀ ਹਾਂ। ਸਾਨੂੰ ਕਈ ਸਾਲਾਂ ਤੋਂ ਸਰਕਾਰ ਬਣਨ ਤੋਂ ਪਹਿਲਾਂ ਆਪ ਨੇ ਸਾਡੇ ਨਾਲ ਕਈ ਵਾਅਦੇ ਕੀਤੇ ਸੀ। ਜਦੋਂ ਅਸੀਂ ਦੁੱਖ ਨਿਵਾਰਨ ਸਾਹਿਬ ਪਟਿਆਲਾ ਧਰਨੇ ਤੇ ਬੈਠੇ ਸੀ, ਉਦੋਂ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਆਊਟਸੋਰਸਿੰਗ ਨਹੀਂ ਰਹਿਣ ਦੇਣੇ, ਪੱਕੇ ਕਰਾਂਗੇ, ਤੁਹਾਨੂੰ ਕਦੇ ਧਰਨੇ ਲਾਉਣ ਦੀ ਨੌਬਤ ਨਹੀਂ ਆਉਣੀ। ਪਰ ਸਾਡਾ ਸ਼ਾਇਦ ਇਹ ਕਹਿ ਕੇ ਭੁੱਲ ਗਏ ਆ ਜਾਂ ਇਹਨਾਂ ਨੂੰ ਬਦਾਮਾਂ ਦੀ ਲੋੜ ਆ, ਰੱਬ ਨੂੰ ਪਤਾ ਹੈ। ਸਾਡੇ 3 ਸਾਲ ਹੋ ਗਏ, ਸਾਨੂੰ ਸਿਰਫ ਤਰੀਕ ਤੇ ਤਰੀਕ ਮੀਟਿੰਗਾਂ ਦੀ ਪਾ ਦਿੰਦੇ ਆ, ਸਾਡੇ ਮੰਗ ਪੱਤਰ ਲੈ ਕੇ ਰੱਖ ਦਿੰਦੇ ਆ, ਸੁਣਵਾਈ ਸਾਡੀ ਕਦੇ ਕਰਦੇ ਨਹੀਂ। 20 ਤਰੀਕ ਨੂੰ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 29 ਤਰੀਕ ਨੂੰ ਇਹ ਸਾਡੇ ਨਾਲ ਮੀਟਿੰਗਾਂ ਕਰਨਗੇ, ਸਾਡੀ ਜਿਹੜੀ ਪ੍ਰੋਬਲਮ ਉਹਦਾ ਹੱਲ ਕੱਢ ਕੇ ਦੇਣਗੇ। ਅਸੀਂ ਸਾਰੇ ਜਾਣੇ ਰਿਕੁਐਸਟ ਕਰਦੇ ਹਾਂ, ਹੁਣ ਇਹਨੂੰ ਸਰਕਾਰ ਸਾਡੀ ਰਿਕੁਐਸਟ ਸਮਝ ਲੇ ਚਾਹੇ ਸਾਡੀ ਵਾਰਨਿੰਗ। ਜੇ 29 ਤਰੀਕ ਨੂੰ ਸਾਡਾ ਕੋਈ ਹੱਲ ਨਾ ਕੱਢਿਆ ਗਿਆ ਤਾਂ ਸਾਡੇ ਵੱਲੋਂ ਜਿਹੜਾ ਪੂਰੇ ਪੰਜਾਬ 'ਚ ਪੱਕਾ ਧਰਨਾ ਲਾਇਆ ਜਾਊਗਾ ਤੇ ਧਰਨਾ ਉਦੋਂ ਤੱਕ ਨਹੀਂ ਖਤਮ ਹੋਣਾ ਜਦ ਤੱਕ ਸਾਨੂੰ ਇਹ ਸਾਡੀ ਮੰਗ ਨੂੰ ਪੂਰਾ ਨਹੀਂ ਕਰਦੇ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਜਗਜੀਤ ਸਿੰਘ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪ੍ਰਧਾਨ ਵੀ। ਸਾਡੇ ਸਾਰੇ ਸਾਥੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਜੀ, ਸਾਡੀਆਂ ਮੇਨ ਮਕਸਦ ਜਿਹੜਾ ਮੇਨ ਮੰਗਾਂ ਸਾਡੀਆਂ ਨੇ, ਸਾਨੂੰ ਡਿਪਾਰਟਮੈਂਟ ਦੇ ਵਿੱਚ ਕਰਨ ਪੱਕਾ ਤੇ ਜਿਹੜੀ ਜੌਬ ਸਿਕਿਉਰਿਟੀ ਸਾਡੀ ਹੋਵੇ, ਤਨਖਾਹਾਂ ਵਧਾਉਣ, ਦੁੱਗਣੀਆਂ ਤਨਖਾਹਾਂ ਤੇ ਅਸੀਂ ਲੈਕਚਰਰ ਕੇਡਰ ਦੇ ਬਰਾਬਰ ਜਿਹੜੀ ਵਿੱਦਿਆ ਦੇ ਰਹੇ ਹਾਂ, ਉਹ ਵੀ ਸਕਿੱਲ ਇੰਡੀਆ ਦੇ ਨਾਂ ਤੇ ਜਿਹੜੀ ਐਜੂਕੇਸ਼ਨ ਚੱਲ ਰਹੀ ਜੀ। ਤੇ ਸਾਡਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ, ਇਹ ਸ਼ਰੇਆਮ ਹੀ ਸ਼ੋਸ਼ਣ ਆ ਜੀ। ਤੇ ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਰਕਾਰ ਬਣਦਿਆਂ ਹੀ ਤੁਹਾਡੇ ਸਾਰੇ ਮਸਲੇ ਹੱਲ ਕੀਤੇ ਜਾਣਗੇ, ਜਿਹੜੇ ਸਾਰੇ ਪੈਂਡਿੰਗ ਆ। ਵਾਰ-ਵਾਰ ਸਾਨੂੰ ਅਸੀਂ ਹਰ ਇੱਕ ਲੀਡਰ ਦੇ ਨਾਲ, ਹਰ ਇੱਕ ਮੰਤਰੀ ਦੇ ਨਾਲ, ਮੁੱਖ ਮੰਤਰੀ ਦੇ ਨਾਲ ਵੀ ਅਸੀਂ ਕਈ ਵਾਰ ਮੀਟਿੰਗ ਕਰ ਚੁੱਕੇ ਆ, ਪਰ ਸਾਨੂੰ ਵਿਸ਼ਵਾਸ ਜ਼ਰੂਰ ਦਿੱਤਾ ਜਾਂਦਾ ਤੁਹਾਡੀ ਤਨਖਾਹ ਬਹੁਤ ਘੱਟ ਆ, ਇੰਨੀ ਤਨਖਾਹ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਪਰ ਉਹਨਾਂ ਨੇ ਸਾਡਾ ਮਸਲਾ ਕੋਈ ਵੀ ਹੱਲ ਨਹੀਂ ਕੀਤਾ। ਜਦੋਂ ਵੀ ਮਿਲੀਦਾ, ਜਦੋਂ ਵੀ ਧਰਨਾ ਲਾਈਦਾ, ਮੀਟਿੰਗ ਦਿੱਤੀ ਜਾਂਦੀ ਆ, ਪਰ ਮੀਟਿੰਗ ਦੇ ਵਿੱਚ ਕੋਈ ਵੀ ਹੱਲ ਜਿਹੜਾ ਨਹੀਂ ਕੱਢਿਆ ਜਾਂਦਾ। ਸਾਡੀ ਇਹੋ ਹੀ ਬੇਨਤੀ ਆ ਮਾਨ ਸਰਕਾਰ ਨੂੰ, ਜਿਹੜੇ ਉਹ ਵਾਅਦੇ ਕਰਕੇ ਆਏ, ਵਾਅਦਾ ਖਿਲਾਫੀ ਨਾ ਕਰਨ ਲੋਕਾਂ ਨਾਲ, ਲੋਕਾਂ ਦਾ ਵਿਸ਼ਵਾਸ ਜਿੱਤਣ। ਜੇ ਅਗਾਂਹ ਉਹਨਾਂ ਨੇ ਦੁਬਾਰਾ ਉਹਨਾਂ ਨੇ ਰਿਪੀਟ ਹੋਣਾ, ਨਹੀਂ ਤੇ ਲੋਕ ਜਿਵੇਂ ਕੁਰਸੀਆਂ ਤੇ ਬਹਾਉਂਦੇ ਉਸੇ ਤਰ੍ਹਾਂ ਲਾਹ ਦਿੰਦੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ, ਫਿਰੋਜ਼ਪੁਰ ਜ਼ਿਲ੍ਹੇ ਤੋਂ ਐਨਐਸਕਿਊਐਫ ਜ਼ਿਲ੍ਹੇ ਦਾ ਪ੍ਰਧਾਨ ਹਾਂ ਮੈਂ।
ਜੀ, ਅੱਜ ਦਾ ਤੁਹਾਡਾ ਪ੍ਰਦਰਸ਼ਨ ਕੀ ਹੈਗਾ ਜੀ ਔਰ ਕਿੰਨੇ ਕੁ ਸਾਥੀ ਤੁਹਾਡੇ ਪਹੁੰਚੇ ਹੈਗੇ?
ਪ੍ਰਦਰਸ਼ਨ ਸਾਡਾ ਇਹ ਹੈ ਜੀ, ਜੋ ਸਰਕਾਰ ਝੂਠੇ ਲਾਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਕੁਰਸੀ ਦੇ ਉੱਤੇ ਆ ਕੇ ਬੈਠੀ ਹੈ ਔਰ ਅੱਜ ਤੁਹਾਡੇ ਸਾਹਮਣੇ ਹੈ ਕਿ ਸਾਨੂੰ ਸੜਕਾਂ ਦੇ ਉੱਤੇ ਉਤਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਦੁੱਖ ਲੱਗਦਾ ਅੱਜ ਇਹਨਾਂ ਦੀਆਂ ਪੁਰਾਣੀਆਂ ਸਪੀਚਾਂ ਸੁਣ ਸੁਣ ਕੇ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਸੁਣ ਕੇ। ਪੰਜਾਬ ਨੂੰ ਇੱਕ ਬੜਾ ਮਾਣ ਸੀਗਾ ਕਿ ਅਸੀਂ ਜਿਸ ਮਾਨ ਨੂੰ ਕੁਰਸੀ ਤੇ ਬਿਠਾ ਰਹੇ ਹਾਂ, ਇਹ ਪੂਰੇ ਪੰਜਾਬ ਦਾ ਹੱਲ ਕਰੇਗਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜੋ ਸੋਚਿਆ ਸੀ ਲੋਕਾਂ ਨੇ, ਉਹਦੇ ਉੱਤੇ ਪੂਰੇ ਨਹੀਂ ਉਤਰੇ। ਪਤਾ ਨਹੀਂ ਹਰਾ ਪੈਨ ਜਿਹੜਾ ਕਹਿੰਦੇ ਸੀ ਸਹੁੰ ਚੱਕਣ ਲੱਗਿਆ ਕਿ ਹਰਾ ਪੈਨ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਚੱਲੇਗਾ, ਉਹ ਪਤਾ ਨਹੀਂ ਜਾਂ ਤਾਂ ਉਹਦੇ ਵਿੱਚ ਸਿਆਹੀ ਪਾਈ ਨਹੀਂ ਗਈ ਤੇ ਜਾਂ ਉਹ ਹਰਾ ਪੈਨ ਕੋਈ ਹੋਰ ਲੈ ਗਿਆ। ਇਸ ਕਰਕੇ ਦੁਖੀ ਹੋ ਕੇ 11-11 ਸਾਲ ਹੋ ਗਏ ਸਾਡੇ ਸਾਥੀਆਂ ਨੂੰ, ਤੇ ਜੇ ਅੱਜ ਸੈਲਰੀ ਦੀ ਗੱਲ ਕਰੀਏ ਤਾਂ ਅਸੀਂ 15-15 ਹਜ਼ਾਰ ਦੇ ਉੱਤੇ ਨੌਕਰੀ ਕਰਦੇ ਪਏ ਹਾਂ ਔਰ 100-100 ਕਿਲੋਮੀਟਰ ਤੋਂ ਦੂਰ ਸਾਡੇ ਸਾਥੀ ਬੈਠੇ ਹੋਏ ਆ। ਔਰ ਇਹਨਾਂ ਨੇ ਹਰ ਜਗ੍ਹਾ ਤੇ ਬੋਲਦੇ ਹੁੰਦੇ ਸੀ ਕਿ ਜਿਹੜੇ ਕੱਚੇ ਮੁਲਾਜ਼ਮ ਆ, ਜਿਹੜੇ ਆਊਟਸੋਰਸ ਆ, ਠੇਕਾ ਮੁਲਾਜ਼ਮ ਆ, ਅਸੀਂ ਸਾਰਿਆਂ ਨੂੰ ਖਤਮ ਕਰਾਂਗੇ ਔਰ ਖਤਮ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੂੰ ਪੱਕੇ ਕਰਾਂਗੇ। ਪੱਕੇ ਦਾ ਕੀ ਕਰਨਾ ਹੈ? ਸਾਡੀ ਸੈਲਰੀ ਬਾਰੇ ਕਦੇ ਨਹੀਂ ਇਹਨਾਂ ਨੇ ਸੋਚਿਆ। ਜਿਵੇਂ ਸਾਡੇ ਸਾਥੀਆਂ ਨੇ ਹੁਣੇ ਦੱਸਿਆ ਹੈ, ਬਸ ਰੈਲੀ ਤੋਂ ਬਾਅਦ ਆਊਗਾ ਕੋਈ ਨਾ ਕੋਈ ਜਾਂ ਲੈਟਰ ਦੇਣਗੇ, ਤੁਹਾਨੂੰ ਮੀਟਿੰਗ ਦੇਤੀ ਹੈ ਜੀ, ਬਸ ਮੀਟਿੰਗ ਦੇ ਵਿੱਚ ਜਾਓ, ਤੁਹਾਡੀ ਗੱਲਬਾਤ ਚੱਲਦੀ ਪਈ ਹੈ ਜੀ। ਪਤਾ ਨਹੀਂ 3 ਸਾਲ ਪੂਰੇ ਹੋ ਗਏ, ਅਜੇ ਤੱਕ ਗੱਲਬਾਤ ਕੋਈ ਸਿਰੇ ਨਹੀਂ ਲੱਗੀ।
ਨਾਮ ਹੈ ਜੀ, ਕਿਹੜੀ ਯੂਨੀਅਨ ਤੋਂ ਆਏ ਹੋ, ਅੱਜ ਦਾ ਕੀ ਪ੍ਰੋਟੈਸਟ ਹੈ ਤੁਹਾਡਾ, ਕਿਹੜੀ ਜਗ੍ਹਾ ਤੇ ਪ੍ਰੋਟੈਸਟ ਕਰਨ ਪਹੁੰਚੇ ਹੋ ਤੁਸੀਂ?
ਮੇਰਾ ਨਾਮ ਸਰਬਜੀਤ ਕੌਰ ਹੈ ਜੀ, ਅਸੀਂ ਐਨਐਸਕਿਊਐਫ ਯੂਨੀਅਨ ਫਰੰਟ ਤੋਂ ਹਾਂ ਜੀ। ਅਸੀਂ ਜੀ ਅੱਜ ਦਿੜਬਾ ਵਿੱਚ ਹਰਪਾਲ ਚੀਮਾ ਜੀ ਦੇ ਕੋਲ ਜਿਹੜਾ ਹੈਗਾ ਆਪਦਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਜੀ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਆਊਟਸੋਰਸਿੰਗ ਕੰਪਨੀਆਂ ਦੁਆਰਾ ਬਹੁਤ ਹੀ ਥੋੜ੍ਹੀ ਨਿਗੂਣੀ ਤਨਖਾਹ ਤੇ ਰੱਖੇ ਗਏ ਟੀਚਰ ਹਾਂ ਜੀ। ਅਸੀਂ ਕਹਿਣ ਦੇ ਨਾਂ ਤੇ ਟੀਚਰ ਹਾਂ, ਪਰ ਸਾਡੇ ਨਾਲ ਸਾਰੀਆਂ ਸਰਕਾਰਾਂ ਮਤਰੇਈਆਂ ਮਾਵਾਂ ਵਾਲਾ ਵਿਹਾਰ ਕਰਦੀਆਂ ਨੇ ਜੀ। ਇਹ ਸਰਕਾਰਾਂ ਆਉਣ ਤੋਂ ਪਹਿਲਾਂ ਇਸ ਸਰਕਾਰ ਨੇ ਸਾਡੇ ਪਹਿਲਾਂ ਪੁਰਾਣੀ ਸਰਕਾਰ ਦੇ 9 ਮਹੀਨੇ ਧਰਨੇ ਦੇ ਉੱਤੇ ਜਾ ਕੇ ਸਾਡੇ ਨਾਲ ਵਾਅਦੇ ਕੀਤੇ ਸੀ। ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਕੱਚੇ ਨਾਮ ਦਾ ਸ਼ਬਦ ਨਹੀਂ ਰਹਿਣ ਦੇਵਾਂਗੇ ਤੇ ਤੁਹਾਨੂੰ ਸਾਡੀ ਸਰਕਾਰ ਨੂੰ ਆਉਣ ਦਿਓ ਤੇ ਅਸੀਂ ਤੁਹਾਨੂੰ ਸੱਤਾ ਦੇ ਆਉਣ ਸਾਰ ਅਸੀਂ ਡਿਪਾਰਟਮੈਂਟ ਵਿੱਚ ਮਰਜ ਕਰਾਂਗੇ। ਪਰ ਅੱਜ ਇਹਨਾਂ ਦੇ ਲਗਭਗ 3.5 ਸਾਲ ਹੋ ਚੁੱਕੇ ਨੇ, ਨਾ ਅਸੀਂ ਉਹੀ ਨਿਗੂਣੀਆਂ ਤਨਖਾਹਾਂ ਤੇ ਤਸ਼ੱਦਦ ਝੱਲਦੇ ਹੋਏ ਕੰਮ ਕਰ ਰਹੇ ਹਾਂ ਤੇ ਉਹੀ ਆਊਟਸੋਰਸਿੰਗ ਕੰਪਨੀਆਂ ਦੇ ਟੈਂਡਰ ਜਿਹੜੇ ਇਹ ਹੈਗੇ ਆ ਰੀਨਿਊ ਕਰਨ ਜਾ ਰਹੇ ਨੇ ਜੀ।
ਮੈਡਮ, ਇਹਨਾਂ ਨੇ ਕਿਹਾ ਸੀਗਾ ਜੀ ਕਿ ਅਸੀਂ ਬਹੁਤ ਸਾਰੇ ਮੁਲਾਜ਼ਮਾਂ ਨੂੰ ਜਿਹੜੇ ਨੌਕਰੀਆਂ ਦੇ ਚੁੱਕੇ ਹੈਗੇ, ਪ੍ਰਚਾਰ ਕੀਤਾ ਜਾ ਰਿਹਾ ਹੈਗਾ, ਕਰੋੜਾਂ ਰੁਪਇਆ ਹਾਲਾਂਕਿ ਪ੍ਰਚਾਰ ਤੇ ਵੀ ਲਗਾਇਆ ਜਾ ਰਿਹਾ ਹੈਗਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਤਾਂ ਸਰਾਸਰ ਜਿਹੜਾ ਹੈਗਾ ਇੱਕ ਢੋਂਗ ਬਣਾਇਆ ਹੋਇਆ ਜੀ। ਗਰਾਊਂਡ ਲੈਵਲ ਦੇ ਉੱਤੇ ਜਿਹੜਾ ਇਹ ਕੰਮ ਹੈ ਬਿਲਕੁਲ ਜ਼ੀਰੋ ਹੈ ਜੀ। ਦੂਜੀ ਗੱਲ ਹੈਗੀ ਹੈ ਵੀ ਕੋਈ ਵੀ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ, ਸਿੱਖਿਆ ਵਿਭਾਗ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ, ਇਹ ਸਿੱਖਿਆ ਕ੍ਰਾਂਤੀ ਦਾ ਢੋਂਗ ਪਾਉਂਦੇ ਆ। ਉਹੀ ਗੱਲ ਆ ਤੁਹਾਡੇ ਵਾਲੀ ਕਿ ਇਹ ਹਜ਼ਾਰਾਂ ਰੁਪਇਆ ਜਿਹੜਾ ਐਡਵਰਟਾਈਜ਼ਮੈਂਟ ਤੇ ਲਾਉਂਦੇ ਆ, ਕਰੋੜਾਂ ਰੁਪਇਆ ਇਹਨਾਂ ਦੇ ਏਡੇ ਏਡੇ ਬੋਰਡ ਲਾਏ ਆ, ਪਰ ਜਿਹੜੇ ਸਕੂਲਾਂ ਦੀ, ਸਰਕਾਰੀ ਸਕੂਲਾਂ ਦੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਉਹ ਹਰ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦੋ ਮੁਲਾਜ਼ਮ ਤੁਹਾਨੂੰ ਆਊਟਸੋਰਸਿੰਗ ਕੰਪਨੀਆਂ ਦੁਆਰਾ ਰੱਖੇ ਗਏ, ਜਿਹੜੇ ਕਿ ਬੱਚਿਆਂ ਨੂੰ ਸਕਿੱਲ ਦਿੰਦੇ ਆ, ਜਿਹੜੇ ਸਕਿੱਲ ਦੇ ਉੱਤੇ ਇਹ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣ ਦੇ ਦਾਅਵੇ ਕਰ ਰਹੇ ਆ, ਪਰ ਉਹੀ ਸਕਿੱਲ ਦੇਣ ਵਾਲੇ ਅਧਿਆਪਕ ਤੁਹਾਡੇ ਸਾਹਮਣੇ ਇਹਨਾਂ ਦੀ ਸਰਕਾਰ ਆਈ ਨੂੰ ਵੀ 3.5 ਸਾਲ ਤੋਂ ਉੱਪਰ ਹੋਣ ਵਾਲਾ ਹੋ ਗਿਆ ਤੇ ਅਸੀਂ ਹਰ ਰੋਜ਼ ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਤੁਹਾਨੂੰ ਤੁਸੀਂ ਟੀਵੀਆਂ ਉੱਪਰ ਹਾਈਲਾਈਟ ਹੁੰਦੇ ਡੇਲੀ ਦੇਖ ਹੀ ਰਹੇ ਹੋ। ਇਹ ਇਹਨਾਂ ਸਰਕਾਰਾਂ ਦੇ ਜਿਹੜੇ ਸਿਰਫ ਐਡਵਰਟਾਈਜ਼ਮੈਂਟਸ ਤੇ ਤੇ ਆਪਦੇ ਪਰਸਨਲ ਖਰਚੇ ਕਰਨ ਲਈ ਢੋਂਗ ਬਣਾਏ ਹੋਏ ਨੇ ਜੀ, ਹੋਰ ਕੁਝ ਨਹੀਂ।
ਤੁਸੀਂ ਬੇਸ਼ੱਕ ਪ੍ਰਦਰਸ਼ਨ ਕਰ ਰਹੇ ਹੈਗੇ ਹੋ, ਪਰ ਲੇਕਿਨ ਸਰਕਾਰ ਵੱਲੋਂ ਫੇਰ ਦਾਅਵਾ ਕੀਤਾ ਜਾ ਰਿਹਾ ਕਿ ਆਉਣ ਵਾਲੀਆਂ 27 ਦੀਆਂ ਚੋਣਾਂ ਵਿੱਚ ਮੁੜ ਦੁਬਾਰਾ ਸਰਕਾਰ ਰਿਪੀਟ ਹੋਵੇਗੀ।
ਦੇਖੋ ਜੀ, ਇਹ ਤਾਂ ਪੰਜਾਬ ਦਾ ਇਤਿਹਾਸ ਫਰੋਲ ਕੇ ਦੇਖ ਲਓ ਜੀ, ਜਿੰਨਾ ਵੀ ਸਰਕਾਰਾਂ ਨੇ ਲੋਕਾਂ ਦੇ ਕੰਮ ਨਹੀਂ ਕੀਤੇ, ਉਹਨਾਂ ਨੂੰ ਉਹ ਵੱਡੀਆਂ ਵੱਡੀਆਂ ਰਵਾਇਤੀ ਪਾਰਟੀਆਂ ਜਦੋਂ ਸੱਤਾ ਚੋਂ ਬਾਹਰ ਨਿਕਲ ਗਈਆਂ, ਤਾਂ ਜੇਕਰ ਇਹ ਸਰਕਾਰ ਵੀ ਮੁਲਾਜ਼ਮਾਂ ਦੇ ਨਾਲ ਇਦਾਂ ਦਾ ਵਿਵਹਾਰ ਕਰੂਗੀ ਤਾਂ ਆਉਣ ਵਾਲੇ 2027 ਦੇ ਵਿੱਚ ਇਹ ਵੀ ਇਸ ਇੱਥੇ ਸੱਤਾ ਤੇ ਆਉਣ ਦੇ ਬਾਰੇ ਭੁੱਲ ਜਾਣ।